ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ। ਗੁਰੂ ਪਿਆਰੀ ਸਾਧ ਸੰਗਤ, ਪਿਛਲੇ ਐਪੀਸੋਡ ਤੋਂ ਸਮਾਪਤੀ ਸਮੇਂ ਕਹੇ ਨਾਨਕ, ਤਹ ਸੁਖ ਹੋਆ ਤਿਤ ਘਰ ਅਨਹਦ ਵਾਜੇ। ਅਨਹਦ ਧੁਨਾਂ ਵੱਜੀਆਂ, ਜਿਨ੍ਹਾਂ ਨੇ ਉਸ ਵਾਹਿਗੁਰੂ ਨੂੰ ਯਾਦ ਕੀਤਾ। ਹੁਣ ਕਹਿੰਦੇ ਨੇ, ਅੱਜ ਦੀ ਕਥਾ ਵਿੱਚ ਮਹਾਰਾਜ ਫਰਮਾਨ ਕਰਦੇ ਨੇ, ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਹੇ ਵੱਡੇ ਭਾਗਾਂ ਵਾਲਿਓ, ਹੇ ਵੱਡੇ ਭਾਗਾਂ ਵਾਲਿਓ, ਆਨੰਦ ਬਾਣੀ ਸੁਣੋ। ਆਨੰਦ ਸਾਹਿਬ ਨੂੰ ਪ੍ਰੇਮ ਦੇ ਨਾਲ ਪੜ੍ਹਿਆ ਕਰੋ, ਇਹ ਪ੍ਰਮਾਤਮਾ ਦੀ ਪ੍ਰਾਪਤੀ ਹੈ। ਹੇ ਵੱਡਿਆਂ ਭਾਗਾਂ ਵਾਲਿਓ, ਇਸ ਬਾਣੀ ਨੂੰ ਪ੍ਰੇਮ ਨਾਲ ਪੜ੍ਹੋ, ਵਿਚਾਰ ਕੇ ਪੜ੍ਹੋ। ਜੋ ਗੁਰਬਾਣੀ ਵਿਚਾਰ ਇਹ ਹੋ ਰਹੀ ਹੈ ਬਾਣੀ ਵਿੱਚ, ਇਹਦੀ ਵਿਚਾਰ ਸੁਣੋ। ਫਿਰ ਜਿਹੜੇ ਆਪ ਜੀ ਪੜ੍ਹਦੇ ਹੋ ਨਾ, ਫਿਰ ਇਹ ਸਾਰੀਆਂ ਵਿਚਾਰਾਂ ਆਪ ਦੇ ਵਿੱਚ, ਹਿਰਦੇ ਵਿੱਚ ਆਣੀਆਂ ਭਈ ਇਸ ਇਸ ਤਰੀਕੇ ਦੀ ਇਹ ਵਿਚਾਰ ਹੈ। ਆਪ ਪ੍ਰੇਮ ਦੇ ਨਾਲ ਇਸ ਬਾਣੀ ਨੂੰ ਪੜ੍ਹੋਗੇ ਤੇ ਮਹਾਰਾਜ ਕਹਿੰਦੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੈ। ਕਹਿੰਦੇ ਵਿਆਪਕ ਵਾਹਿਗੁਰੂ ਪਾ ਲਿਆ, ਪਾਰ ਬ੍ਰਹਮ ਪਰਮੇਸ਼ਰ ਨੂੰ ਪਾ ਲਿਆ। ਜਿਸਲੇ ਆਨੰਦ ਮੰਗਲ ਬਾਣੀ ਸੁਣੀ ਨਾ, ਫਿਰ ਸਤਿਗੁਰੂ ਪ੍ਰਾਪਤੀ ਹੋ ਗਈ, ਸਤਿਗੁਰੂ ਦੀ ਪ੍ਰਾਪਤੀ ਹੋ ਗਈ। ਇਹ ਆਨੰਦ ਸਾਹਿਬ ਦੀ ਬਾਣੀ ਐਸੀ ਬਾਣੀ ਹੈ, ਪਿਆਰੀ ਸਾਧ ਸੰਗਤ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਇਸੇ ਕਰਕੇ ਸਾਰਾ ਅਖੰਡ ਪਾਠ ਕਰੀਦਾ ਹੈ, ਅਰਦਾਸਾਂ ਬੇਨਤੀਆਂ ਕਰਦੀਆਂ, ਅਰਦਾਸ ਬੇਨਤੀ ਤੋਂ ਪਹਿਲਾਂ ਇਹ ਬਾਣੀ ਨੂੰ ਪੜ੍ਹਿਆ ਜਾਂਦਾ ਹੈ। ਭਈ ਅਸੀਂ ਬਾਣੀ ਪੀਤੀ, ਬਾਣੀ ਪੜ੍ਹੀ ਹੈ ਨਾ, ਹੁਣ ਇਹਦਾ ਭਾਵ ਕੀ ਹੋਇਆ? ਆਨੰਦ ਸੁਣੋ ਵਡਭਾਗੀਓ ਸਗਲ, ਆਨੰਦ ਆ ਗਿਆ ਭਈ ਮਹਾਰਾਜ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇਰੀ ਬਾਣੀ ਪੜ੍ਹੀ ਨਾ, ਸੁਣੀ ਬਾਣੀ ਪੜ੍ਹੀ ਤੇ ਆਨੰਦ ਆ ਗਿਆ, ਹਿਰਦਾ ਖੁਸ਼ ਹੋ ਗਿਆ, ਹਿਰਦੇ ਵਿੱਚ ਰਾਗ ਰਾਗਣੀਆਂ ਦੀਆਂ ਧੁਨਾਂ ਵੱਜਣ ਲੱਗ ਪਈਆਂ।
ਤੇ ਮੇਰੇ ਸਾਰੇ ਹੀ ਸਾਰੇ ਮਨੋਰਥ ਪੂਰੇ ਹੋ ਗਏ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤੇ ਸਾਰੇ ਝੂਰੇ ਜਿਹੜਾ ਮੈਂ ਝੂਰਦਾ ਸੀ ਨਾ, ਕਿਸੇ ਦੇ ਕਾਰਜ ਨੂੰ ਦੇਖ ਕੇ ਝੂਰਦਾ ਸੀ, ਕਿਉਂ ਹੋ ਗਿਆ, ਮੇਰਾ ਹੋਣਾ ਚਾਹੀਦਾ ਸੀ, ਕਹਿੰਦੇ ਹੁਣ ਉਹ ਵੀ ਹਟ ਗਿਆ, ਮਿਟ ਗਿਆ ਉਹ। ਹੁਣ ਮੇਰਾ ਤੇ ਤੇਰਾ ਪ੍ਰੇਮ ਰਹਿ ਗਿਆ। ਮੇਰਾ ਹੋਰ ਕਿਸੇ ਨਾਲ ਬੈਰ ਨਹੀਂ, ਵਿਰੋਧ ਨਹੀਂ। ਜਿਹਦੇ ਵਿੱਚ ਦੇਖਦਾ ਮੈਨੂੰ ਤੂੰ ਹੀ ਨਜ਼ਰ ਆਉਂਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਇਹ ਪ੍ਰਮਾਤਮਾ ਨੂੰ ਪਾਣਾ ਹੈ ਨਾ ਪਿਆਰੀ ਸਾਧ ਸੰਗਤ ਜੀ, ਤੇ ਹਰ ਕਦੇ ਘਟ ਘਟ ਮੇ ਹਰ ਜੂ ਬਸੈ, ਘਟ ਘਟ ਦੇ ਵਿੱਚ ਵਸਦਾ ਹੈ, ਉਹ ਦਰਸ਼ਨ ਕਰੋ ਸਾਰਿਆਂ ਦੇ ਵਿੱਚ, ਸਾਰਿਆਂ ਨੂੰ ਵਾਹਿਗੁਰੂ ਜੀ ਸਤਨਾਮ ਸ਼੍ਰੀ ਵਾਹਿਗੁਰੂ ਇੱਦਾਂ ਕਹਿ ਕੇ ਬੁਲਾਇਆ ਕਰੋ। ਇਸ ਤਰ੍ਹਾਂ ਕਹਿ ਕੇ ਦੋ ਸ਼ਬਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਵਾਰੀ ਆਪ ਜੀ ਦਾ ਸਿਮਰਨ ਹੋ ਜਾਂਦਾ ਫਤਿਹ ਬੁਲਾ ਕੇ। ਸੋ ਜਿਸ ਲਈ ਆਪ ਜੀ ਦਾ ਇਹ ਕੰਮ ਸ਼ੁਰੂ ਹੋ ਜਾਂਦਾ ਨਾ, ਫਿਰ ਸਾਰੀ ਮਾੜੀਆਂ ਚੀਜ਼ਾਂ ਪਰੇ ਹੋ ਜਾਂਦੀਆਂ, ਦੂਰ ਹੋ ਜਾਂਦੀਆਂ। ਫਿਰ ਜਿਹੜਾ ਸਾਹਮਣੇ ਵਾਲਾ ਵੀ ਹੈ ਨਾ, ਜਿਹੜਾ ਕੋਈ ਦੁਸ਼ਮਣ ਵੀ, ਉਹਨੂੰ ਵੀ ਫਤਿਹ ਗਜਾ ਦਿਓ ਤੇ ਉਹ ਵੀ ਫਿਰ ਆਪ ਜੀ ਨਾਲ ਪਿਆਰ ਕਰਨ ਲੱਗ ਜਾਂਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਉਹਦੇ ਵਿੱਚ ਵੀ ਉਸ ਦੇ ਦਰਸ਼ਨ ਕਰਿਆ ਕਰੋ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੱਚੀ ਬਾਣੀ ਸੁਣ ਕੇ ਦੁੱਖ ਰੋਗ ਕਲੇਸ਼ ਮਿਟ ਗਏ, ਮੇਰੇ ਸਾਰੇ ਦੁੱਖਾਂ ਦਾ ਨਾਸ਼ ਹੋ ਗਿਆ। ਸਤਿਗੁਰੂ ਤੇਰੀ ਬਾਣੀ ਨੂੰ ਸਰਵਣ ਕੀਤਾ ਮੈਂ। ਤੇ ਪਾਤਸ਼ਾਹ ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੰਤ ਸੱਜਣ ਖੁਸ਼ ਹੋਏ। ਨਾਮ ਦੇ ਵਪਾਰੀਆਂ ਕੋਲ ਜਦੋਂ ਬੈਠੀ ਦਾ ਨਾ ਪਿਆਰੀ ਸਾਧਾਂ ਤੇ ਡੀਰਾਂ ਤੇ ਨਾ ਬੈਠੇ, ਉਹ ਹੰਕਾਰੀ ਹੁੰਦੇ ਆ। ਉਹ ਤਾਂ ਆਪਦੀ ਨੂੰ ਲਾਗੇ ਨੇ ਪੈਰੀਂ ਹੱਥ ਲਵਾਈ ਜਾਓਗੇ। ਜੇ ਤੁਸੀਂ 100 ਦਾ ਨੋਟ ਰੱਖਿਆ ਤੇ ਫਿਰ ਕੁਛ ਮਾੜਾ ਮੋਟਾ ਆਸ਼ੀਰਵਾਦ ਦੇ ਦੇਣਗੇ, 5-10 ਰੁਪਏ ਨਾਲ ਤੇ ਪਿਆਰ ਹੀ ਨਹੀਂ ਕਰਦੇ, ਦੇਖਦੇ ਵੀ ਨਹੀਂ ਉੱਧਰ। ਇਸ ਕਰਕੇ ਜੋ ਕੁਛ ਨਹੀਂ ਲੈਂਦਾ ਨਾ, ਆਪਦੇ ਪਿੰਡ ਵਿੱਚ ਹੀ ਹੈ, ਆਪਦੇ ਘਰ ਦੇ ਆਲੇ ਦੁਆਲੇ ਹੀ ਹੈ, ਨਾਮ ਦਾ ਰਸੀਆ ਬੰਦਗੀ ਕਰਨ ਵਾਲਾ, ਉਹਦੇ ਨਾਲ ਪਿਆਰ ਪਾਓ। ਉਹਨੇ ਕੀ ਪ੍ਰਾਪਤ ਕੀਤਾ ਹੈ ਉਹ ਤੋਂ ਸੁਣੋ। ਜੇ ਉਹਦੇ ਕੋਲ ਘੱਟ ਹੈ ਤੇ ਜੋ ਤੁਹਾਡੇ ਕੋਲ ਹੈ ਉਹਨੂੰ ਸੁਣਾਓ। ਇਸ ਤਰ੍ਹਾਂ ਕਰਕੇ ਇਹ ਹੁੰਦਾ ਗੁਰੂ ਦਾ ਪ੍ਰਸਾਦ, ਇਹ ਵੰਡਣਾ ਹੈ। ਬਾਣੀ ਗਿਆਨ ਜਿਹੜਾ ਨਾ, ਜੇ ਸਾਡੇ ਕੋਲ ਹੈਗਾ ਤਾਂ ਕਿਸੇ ਨੂੰ ਸੁਣਾ ਦਿਓ, ਦੇ ਦਿਓ ਪ੍ਰਸਾਦ। ਜੇ ਤੁਹਾਡੇ ਕੋਲ ਘੱਟ ਹੈ, ਉਹਦੇ ਕੋਲ ਜ਼ਿਆਦਾ, ਤਾਂ ਉਹਨੂੰ ਸੁਣ ਲਓ। ਇਹ ਫਿਰ ਲੈਣ ਦੇਣ ਹੋ ਜਾਂਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸੇ ਆਧਾਰੋ।
ਸਾਹਿਬ ਕਹਿੰਦੇ ਨੇ, ਸੁਣ ਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਸੁਣਨ ਵਾਲੇ ਪਵਿੱਤਰ ਤੇ ਕਹਿਣ ਵਾਲੇ ਵੀ ਪਾਕ ਪਵਿੱਤਰ ਹੋ ਗਏ। ਜਿਨ੍ਹਾਂ ਨੇ ਸੁਣਿਆ ਨਾ, ਬਾਣੀ ਨੂੰ ਸੁਣ ਲਓ। ਗੁਰਦੁਆਰੇ ਬੈਠੇ ਆ ਨਾ, ਭਾਈ ਸਾਹਿਬ ਕਥਾ ਕਰਦੇ, ਭਾਈ ਸਾਹਿਬ ਕੀਰਤਨ ਕਰਦੇ, ਗੁਰਬਾਣੀ ਪੜ੍ਹਦੇ, ਪ੍ਰੇਮ ਦੇ ਨਾਲ ਸੁਣੋ ਉਹਨੂੰ, ਪਿਆਰ ਨਾਲ ਸੁਣੋ। ਮਹਾਰਾਜ ਕਹਿੰਦੇ ਨੇ ਫਿਰ ਕੀ ਹੁੰਦਾ ਹੈ? ਉਹ ਫਿਰ ਖੁਸ਼ ਹੋ ਜਾਂਦਾ ਹੈ, ਪਰਮਾਤਮਾ ਖੁਸ਼ ਹੋ ਜਾਂਦਾ ਹੈ। ਤੇ ਫਿਰ ਇਹ ਕਿੱਥੋਂ ਪਤਾ ਲੱਗਿਆ? ਗੁਰੂ ਤੋਂ ਬਾਣੀ ਨੂੰ ਜਾਣਿਆ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਉਸ ਪ੍ਰਾਪ ਜਿੱਥੋਂ ਅਸੀਂ ਸੁਣ ਕੇ ਆਏ ਨਾ, ਸੁਣੀਏ, ਸੁਣੀਏ ਮੰਨੀਏ। ਜਪਜੀ ਸਾਹਿਬ ਚ ਪੜ੍ਹਦੇ ਆ ਨਾ, ਸੁਣੀਏ, ਸੁਣੀਏ ਦੀਆਂ ਪੌੜੀਆਂ, ਮੰਨਣ ਦੀਆਂ ਪੌੜੀਆਂ। ਪਹਿਲਾਂ ਸੁਣਨਾ ਹੈ, ਫਿਰ ਜਿਹੜਾ ਸੁਣਿਆ ਹੋਇਆ ਫਿਰ ਉਹਨੂੰ ਮੰਨਣਾ ਵੀ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਹਿਬ ਫਰਮਾਨ ਕਰਦੇ ਆ ਨਾ, ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਨ ਵਾਲੇ ਪਵਿੱਤਰ ਤੇ ਕਹਿਣ ਵਾਲੇ ਵੀ ਪਾਕ ਹਨ। ਸੱਚਾ ਗੁਰੂ ਸਭ ਤਾਈਂ ਸਰਬ ਵਿਆਪਕ ਹੈ। ਆ ਜਿੱਥੇ ਬੈਠੇ ਹੋ, ਇੰਡੀਆ 'ਚ ਬੈਠੇ ਹੋ, ਇੰਡੀਆ ਦੇ ਕਿਸੇ ਕੋਨੇ 'ਚ ਬੈਠੇ ਹੋ, ਵਰਲਡ ਦੇ ਵਿੱਚ ਕਿਸੇ ਕੋਨੇ ਤੇ ਬੈਠੇ ਹੋ, ਇੱਕ ਵਾਰੀ ਤੁਸੀਂ ਉਹਨੂੰ ਯਾਦ ਕਰੋ ਨਾ, ਵਾਹ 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 ਵਾਹ। ਉਹਨੂੰ ਕਿਹੜਾ ਪਲੇਨ 'ਚ ਬਹਿ ਕੇ ਆਉਣਾ ਹੈ? ਉਹਦੀ ਸਾਰੀ ਧਰਤੀ, ਸਾਰਾ ਆਕਾਸ਼, ਖੰਡ ਬ੍ਰਹਿਮੰਡ, ਸਾਰੇ ਤਿੰਨਾਂ ਲੋਕਾਂ ਦਾ ਮਾਲਕ ਹੈ। ਜਿੱਥੇ ਮਰਜ਼ੀ ਸਕਿੰਟਾਂ 'ਚ ਤੁਹਾਡੇ ਕੋਲ ਆ ਜਾਂਦਾ ਹੈ। ਮਹਾਰਾਜ ਕਹਿੰਦੇ ਭਾਈ ਉਹਨੂੰ ਯਾਦ ਕਰਿਆ ਕਰ, ਉਹਦੀ ਕਿਰਪਾ ਹੋ ਜਾਏ ਨਾ, ਫਿਰ ਮਾਲਕ ਦਾ ਅੰਮ੍ਰਿਤ ਰੂਪੀ ਨਾਮ ਜਿਹੜਾ ਨਾ, ਉਹ ਤੇਰੇ ਹਿਰਦੇ ਵਿੱਚ ਵਸ ਜਾਵੇ ਨਾ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਫਿਰ ਹਿਰਦੇ ਵਿੱਚ ਧੁਨਾਂ ਵੱਜਣ ਲੱਗ ਜਾਂਦੀਆਂ। ਪਿਆਰੀ ਸਾਧ ਸੰਗਤ, ਚਰਨੀ ਲੱਗ ਕੇ ਇੱਕ ਰਸ ਵਾਜੇ ਵੱਜਦੇ ਨੇ। ਪਿਆਰੀ ਸਾਧ ਸੰਗਤ, ਇੱਥੇ ਇਹ ਫਿਰ ਆਪ ਦੱਸ ਨਹੀਂ ਸਕੋਗੇ, ਉਹ ਆਨੰਦ ਐਦਾਂ ਦਾ ਹੋਣਾ। ਕਹਿੰਦੇ ਆਨੰਦ, ਕੈੜੇ ਨੂੰ ਕੰਨਾ ਲਾ ਕੇ ਮਹਾਰਾਜ ਨੇ ਦਬਾ ਕੇ ਕਿਹਾ ਉਹਨੂੰ, ਆਨੰਦ ਆਨੰਦ ਸਭ ਕੋ ਕਹੈ। ਸਾਰੇ ਹੀ ਕਹਿੰਦੇ ਭਈ ਆਨੰਦ ਆ ਗਿਆ। ਥੋੜ੍ਹਾ ਜਿਹਾ ਭੋਜਨ ਖਾਧਾ, ਸਵਾਦਿਸ਼ਟ ਸਵਾਦ ਆ ਗਿਆ, ਕੰਮ ਭੋਗ ਵਿਲਾਸ ਕੀਤਾ, ਆਨੰਦ ਆ ਗਿਆ। ਅਸੀਂ ਇਹਨਾਂ ਚੀਜ਼ਾਂ ਨੂੰ ਆਨੰਦ ਸਮਝ ਲਿਆ। ਕੋਈ ਕੰਮ ਵਧੀਆ ਹੋ ਗਿਆ, ਲੈ ਵੀ ਆਨੰਦ ਆ ਗਿਆ। ਕਿਸੇ ਨਾਲ ਮਿਲ ਆਇਆ, ਲੈ ਵੀ ਉਹਨੂੰ ਮਿਲ ਕੇ ਆਨੰਦ ਆ ਗਿਆ। ਮਹਾਰਾਜ ਕਹਿੰਦੇ, ਭਾਈ ਇਹ ਆਨੰਦ ਨਹੀਂ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਆਨੰਦ ਤਾਂ ਗੁਰੂ ਸਾਹਿਬ ਨੇ ਦੱਸਿਆ ਭਈ। ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੀ ਪਿਆਰਿਆ। ਉਹਦੀ ਕਿਰਪਾ ਹੋਈ ਨਾ, ਫਿਰ ਪਤਾ ਲੱਗਿਆ ਭਈ ਆਨੰਦ ਕੀ ਹੈ। ਆ ਜਿਹੜਾ ਅਸੀਂ ਵਿਚਾਰ ਕਰਕੇ ਚੱਲੇ ਆ, ਇਹ ਆਨੰਦ ਹੈ ਪਿਆਰੀ ਸਾਧ ਸੰਗਤ। ਕਹਿੰਦੇ ਗੁਰੂ ਤੋਂ ਪਤਾ ਲੱਗਿਆ, ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੀ ਪਿਆਰਿਆ। ਕਰ ਕਿਰਪਾ ਕਿਲਵਿਖ ਕਟੇ, ਗਿਆਨ ਅੰਜਨ ਸਾਰਿਆ। ਗੁਰੂ ਦੀ ਕਿਰਪਾ ਹੋਈ, ਗਿਆਨ ਦੇ ਸੋਮੇ ਫੁੱਟਣ ਲੱਗ ਪਏ ਅੰਦਰੋਂ, ਗਿਆਨ ਦਾ ਹੜ੍ਹ ਆ ਗਿਆ ਅੰਦਰ। ਹੁਣ ਆਪ ਜੀ ਸੁਣਾਉਂਦੇ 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 ਸੁਣਾਈ ਜਾ ਰਹੇ ਹੋ, ਪਰ ਆਪ ਜੀ ਕੋਲ ਮੁੱਕਦਾ ਨਹੀਂ ਖਜ਼ਾਨਾ। ਅੰਦਰ ਖਜ਼ਾਨਾ ਖੋਲ੍ਹ ਦਿੱਤਾ ਨਾ ਮਹਾਰਾਜ ਨੇ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ, ਵੱਧਦਾ ਜਾਏ, ਇਹ ਵੱਧਦਾ ਹੀ ਜਾਂਦਾ ਫਿਰ। ਜਿੰਨਾ ਤੁਸੀਂ ਵੰਡੋਗੇ ਨਾ ਗਿਆਨ, ਉਨਾ ਹੀ ਤੁਹਾਡੇ ਕੋਲ ਆਈ ਜਾਣਾ, ਆਈ ਜਾਣਾ, ਆਈ ਜਾਣਾ, ਇਹਦਾ ਘਟਦਾ ਨਹੀਂ ਹੈ। ਫਿਰ ਇਹੀ ਸਾਡੇ ਨਾਲ ਚੱਲਣਾ ਅੰਤਮ ਸਮੇਂ ਨਾ ਪਿਆਰੀ ਸਾਧ ਸੰਗਤ ਜੀ, ਇਹ ਸਾਡੇ ਨਾਲ ਇਹੀ ਚੱਲਣਾ ਹੈ, ਜੋਤ ਬਣ ਕੇ ਚੱਲਣਾ ਇਹ ਸਾਨੂੰ ਰਸਤਾ ਦਿਖਾਲਣਾ ਹੈ। ਕੋਈ ਚੀਜ਼ ਨਹੀਂ ਜਾਣੀ। ਆਹ ਵੱਡੇ ਵੱਡੇ ਘਰ ਮਹਿਲ, ਵੱਡੇ ਵੱਡੇ ਬਿਜ਼ਨਸ ਬਣਾਏ ਆ, ਸਭ ਇੱਕ ਮਿੰਟ ਦੇ ਵਿੱਚ ਇੱਥੇ ਹੀ ਰਹਿ ਜਾਂਦੇ, ਇੱਕ ਮਿੰਟ, ਇੱਕ ਸਕਿੰਟ ਲੱਗਦਾ। ਤੇ ਮਹਾਰਾਜ ਕਹਿੰਦੇ ਇਹ ਜਿਹੜਾ ਕਮਾਈ ਕੀਤੀ ਨਾ, ਨਾਮ ਦੀ ਕਮਾਈ, ਇਹਦੇ ਨਾਲ ਜਿੱਦਾਂ ਇੱਥੇ ਕਮਾਈ ਕੀਤੀ ਦਾ ਘਰ ਬਣਾ ਲਈਦਾ, ਸੋਹਣਾ ਪਰਿਵਾਰ ਚਲਾ ਲਈਦਾ, ਉੱਥੇ ਵੀ ਇੱਦਾਂ ਹੀ ਹੈ। ਪੈਸੇ ਲੈ ਕੇ ਖਰਚ ਕਰਕੇ ਕਮਾਈ ਕਰਕੇ ਜਗ੍ਹਾ ਲਈ ਨਾ, ਮਕਾਨ ਬਣਿਆ ਨਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਨਾ ਉਹ ਦੁਨਿਆਵੀ ਧਨ ਦੇ ਨਾਲ ਹੀ ਚੀਜ਼ਾਂ ਬਣਦੀਆਂ। ਉੱਥੇ ਜਿਹੜੀ ਜਗ੍ਹਾ ਸੱਚਖੰਡ ਦੇ ਵਿੱਚ ਜਗ੍ਹਾ ਮਿਲਣੀ ਹੈ ਨਾ ਪਿਆਰੀ ਸਾਧ ਸੰਗਤ ਜੀ, ਜੇ ਤੁਸੀਂ ਇਸ ਬਾਣੀ ਨੂੰ ਸੁਣ ਕੇ ਇੱਕ ਜਾਂ ਦੋ ਪ੍ਰੇਮੀਆਂ ਨੂੰ ਇਸ ਬਾਣੀ ਨਾਲ ਜੋੜ ਦੋਗੇ, ਅੰਮ੍ਰਿਤ ਛਕਾ ਦੋਗੇ, ਸਾਡਾ ਭਲਾ ਹੋ ਜਾਣਾ, ਤੁਹਾਡਾ ਵੀ ਭਲਾ ਹੋਣਾ, ਤੁਹਾਡਾ ਵੀ ਇੱਕ ਮਹਿਲ, ਸੋਨੇ ਦਾ ਮਹਿਲ ਕਹਿੰਦੇ ਬਣਦਾ ਹੈ ਸੱਚਖੰਡ ਦੇ ਵਿੱਚ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਜਿੱਥੇ ਅਸੀਂ ਜਾਣਾ, ਜਿਹੜਾ ਸਾਡਾ ਸੱਚਾ ਘਰ ਹੈ, ਉੱਥੇ ਮਹਿਲ ਤਿਆਰ ਹੋ ਜਾਂਦਾ। ਸਾਡੇ ਜਾਣ ਤੋਂ ਪਹਿਲਾਂ ਉੱਥੇ ਮਹਿਲ ਤਿਆਰ ਹੁੰਦੇ ਨੇ।
ਤੇ ਮਹਾਰਾਜ ਕਹਿੰਦੇ, ਭਾਈ, ਉੱਥੇ ਜਾਣ ਵਾਸਤੇ ਸਾਨੂੰ ਨਾਮ ਧਨ ਦੀ ਕਮਾਈ ਦੀ ਲੋੜ ਹੈ। ਪਿਆਰੀ ਸਾਧ ਸੰਗਤ ਜੀ, ਬੇਨਤੀ ਕਰਦੇ ਹਾਂ ਗੁਰੂ ਚਰਨਾਂ 'ਚ ਲੱਗ ਕੇ ਇਸ ਰਸ ਬਾਜੇ ਵੱਜਦੇ ਰਹਿਣ ਸਾਡੇ ਹਿਰਦੇ ਵਿੱਚ। ਸੋ ਇੱਕ ਵਾਰ ਫਿਰ ਬੇਨਤੀ, ਜਿਨ੍ਹਾਂ ਨੇ ਸਬਸਕ੍ਰਾਈਬ, ਨਵੇਂ ਆਏ ਜੁੜੇ ਹਨ ਸਾਡੇ ਚੈਨਲ ਨਾਲ, ਉਹ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਲਾਈਕ ਸਾਰੇ ਕਰਿਓ, ਪੁਰਾਣੇ ਨਵੇਂ ਜਿੰਨਾ ਵੀ ਆਪ ਜੀ ਸੁਣ ਰਹੇ ਹੋ ਨਾ, ਸਾਰੇ ਲਾਈਕ ਜ਼ਰੂਰ ਕਰਿਓ। ਇਹ ਮੇਰੀ ਬੇਨਤੀ ਹੈ, ਇਹ ਤੁਹਾਡਾ ਆਸ਼ੀਰਵਾਦ ਹੈ ਦਾਸ ਨੂੰ। ਤੇ ਆਪ ਜੀ ਨੂੰ ਇਹਦਾ ਫਲ ਬਹੁਤ ਵੱਡਾ, ਆਪਣੇ ਘਰ ਵਿੱਚ ਖੁਸ਼ੀਆਂ ਦੇ ਖੇੜੇ, ਬੱਚਿਆਂ ਨੂੰ ਵਿੱਦਿਆ, ਕਾਰੋਬਾਰਾਂ 'ਚ ਬਰਕਤਾਂ, ਵਾਧੇ, ਚੜ੍ਹਦੀਆਂ ਕਲਾਂ ਹੋਣਗੀਆਂ। ਸੋ ਇਹ ਸਾਡੀਆਂ ਬੇਨਤੀਆਂ ਸਤਿਗੁਰ ਦੇ ਚਰਨਾਂ ਵਿੱਚ ਪ੍ਰਵਾਨ ਕਰਨਾ ਸਤਿਗੁਰ ਜੀ। ਆਓ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।